ਦੋਸਤੋ, ਪਿਛਲੇ ਦਿਨੀਂ ਤੁਸੀਂ ਪੰਜਾਬੀ ਗੀਤਾਂ ਵਿੱਚ ਇੱਕ ਪਾਕਿਸਤਾਨੀ ਡੌਨ ਦਾ ਨਾਮ ਤਾਂ ਜ਼ਰੂਰ ਸੁਣਿਆ ਹੋਵੇਗਾ। ਉਹ ਪਾਕਿਸਤਾਨੀ ਡੌਨ ਹੈ ਜ਼ਾਫਰ ਸੁਪਾਰੀ, ਜਿਸ ਬਾਰੇ ਗੀਤਾਂ ਵਿੱਚ ਜ਼ਿਕਰ ਮਿਲਦਾ ਕਿ ਇਸ ਨੇ ਆਪਣੇ ਘਰਾਂ ਵਿੱਚ ਸ਼ੇਰ ਪਾਲ ਕੇ ਰੱਖੇ ਹੋਏ ਹਨ। ਜ਼ਾਫਰ ਸੁਪਾਰੀ, ਜੋ ਕਿ ਪਾਕਿਸਤਾਨ ਦਾ ਗੋਲਡਮੈਨ ਕਿਹਾ ਜਾਂਦਾ ਹੈ। ਪਾਕਿਸਤਾਨ ਦੇ ਆਮ ਲੋਕ ਕੋਈ ਜਾਫਰ ਨੂੰ ਬਦਮਾਸ਼ ਆਖਦਾ, ਕੋਈ ਡੌਨ ਕਹਿੰਦਾ ਤੇ ਕੋਈ ਗਰੀਬਾਂ ਦਾ ਮਸੀਹਾ। ਪਰ ਕੌਣ ਹੈ ਜ਼ਾਫਰ ਸੁਪਾਰੀ? ਕੀ ਹੈ ਉਸ ਦੀ ਅਸਲੀਅਤ, ਜਿਸ ਦੇ ਚਰਚੇ ਅੱਜਕੱਲ੍ਹ ਚੜ੍ਹਦੇ ਪੰਜਾਬ ਦੇ ਗੀਤਾਂ ਵਿੱਚ ਵੀ ਹੋ ਰਹੇ ਹਨ? ਜ਼ਾਫਰ ਸੁਪਾਰੀ ਦੀ ਅਸਲ ਹਕੀਕਤ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅਸਲ ਵਿੱਚ ਜ਼ਾਫਰ ਸੁਪਾਰੀ ਦਾ ਜਨਮ ਪਿੰਡੀ ਪਾਕਿਸਤਾਨ ਵਿੱਚ ਹੋਇਆ ਸੀ। ਉਸ ਦਾ ਪਰਿਵਾਰ ਪਾਕਿਸਤਾਨ ਦਾ ਇੱਕ ਬੜਾ ਅਮੀਰ ਘਰਾਣਾ ਸੀ, ਜਿਸ ਕਰਕੇ ਜ਼ਾਫਰ ਸੁਪਾਰੀ ਸੋਨੇ ਦਾ ਚਮਚਾ ਮੂੰਹ ਵਿੱਚ ਲੈ ਕੇ ਹੀ ਜੰਮਿਆ। ਬਚਪਨ ਵਿੱਚ ਹੀ ਪੂਰੀ ਖੁੱਲ੍ਹ ਅਤੇ ਖੁੱਲ੍ਹਾ ਪੈਸਾ ਹੋਣ ਕਰਕੇ ਜ਼ਾਫਰ ਸੁਪਾਰੀ ਸ਼ੁਰੂ ਤੋਂ ਹੀ ਮਾਰ ਧਾੜ ਅਤੇ ਝਗੜਿਆਂ ਦੇ ਵਿੱਚ ਸ਼ਾਮਲ ਹੁੰਦਾ ਰਿਹਾ। ਜੇਕਰ ਕੋਈ ਉਸ ਨੂੰ ਪੁੱਛਦਾ ਕਿ ਵੱਡਾ ਹੋ ਕੇ ਕੀ ਬਣੇਗਾ, ਤਾਂ ਉਹ ਕਹਿੰਦਾ ਸੀ ਕਿ ਮੈਂ ਵੱਡਾ ਹੋ ਕੇ ਡੌਨ ਬਣੂੰਗਾ। ਇਸ ਵਿੱਚ ਕਸੂਰ ਜ਼ਾਫਰ ਦਾ ਵੀ ਨਹੀਂ ਸੀ, ਕਿਉਂਕਿ ਉਹ ਪਲਿਆ ਹੀ ਇੱਕ ਇਹੋ ਜਿਹੇ ਮਾਹੌਲ ਵਿੱਚ ਸੀ। ਉਸ ਘਰ ਵਿੱਚ ਪੈਸਾ, ਹਥਿਆਰ ਸਭ ਕੁਝ ਵਾਧੂ ਸਨ। ਸਾਲ 2010 ਵਿੱਚ ਜ਼ਾਫਰ ਸੁਪਾਰੀ ਪਾਕਿਸਤਾਨ ਵਿੱਚ ਇੱਕਦਮ ਮਸ਼ਹੂਰ ਹੋਇਆ। ਇਸ ਮਸ਼ਹੂਰੀ ਦਾ ਕਾਰਨ ਸੀ ਉਸ ਵੱਲੋਂ ਪਾਈਆਂ ਜਾਣ ਵਾਲੀਆਂ ਕਈ ਕਈ ਕਿਲੋ ਦੀਆਂ ਸੋਨੇ ਦੀਆਂ ਚੈਨੀਆਂ। ਸੋਨੇ ਨਾਲ ਲੱਦੇ ਹੋਏ ਜ਼ਾਫਰ ਸੁਪਾਰੀ ਦੀਆਂ ਫੋਟੋਆਂ ਨੇ ਲੋਕਾਂ ਨੂੰ ਉਸ ਵੱਲ ਆਕਰਸ਼ਿਤ ਕੀਤਾ। 2010 ਤੋਂ ਲੈ ਕੇ ਹੁਣ ਤੱਕ ਖਾਸ ਕਰ ਸੋਸ਼ਲ ਮੀਡੀਆ ਉੱਤੇ ਮਿਲੀਅਨ ਦੇ ਵਿੱਚ ਲੋਕ ਉਸ ਨੂੰ ਫਾਲੋ ਕਰਦੇ ਹਨ। ਜੇਕਰ ਪਾਕਿਸਤਾਨੀ ਮੀਡੀਆ ਦੇ ਬਿਆਨਾਂ ਦਾ ਜ਼ਿਕਰ ਕਰੀਏ ਤਾਂ ਜ਼ਾਫਰ ਸੁਪਾਰੀ ਦੀ ਫੈਨ ਫਾਲੋਇੰਗ ਦਾ ਰਾਜ਼ ਕੱਲਾ ਉਸ ਵੱਲੋਂ ਪਾਇਆ ਜਾਣ ਵਾਲਾ ਸੋਨਾ ਹੀ ਨਹੀਂ, ਬਲਕਿ ਉਸ ਦਾ ਬੋਲਚਾਲ, ਰਹਿਣ ਸਹਿਣ ਵੀ ਆਏ ਦਿਨ ਸੁਰਖੀਆਂ ਵਿੱਚ ਰਹਿੰਦਾ ਹੈ। ਇਸੇ ਕਰਕੇ ਅੱਜਕੱਲ੍ਹ ਜ਼ਾਫਰ ਨੂੰ ਮਿਲਣ ਵਾਸਤੇ ਉਸ ਨੂੰ ਚਾਹੁਣ ਵਾਲੇ ਜਾਂ ਫਿਰ ਉਸ ਦੇ ਸੋਸ਼ਲ ਮੀਡੀਆ ਫੈਨ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਉਸ ਦੇ ਘਰ ਦੇ ਬਾਹਰ ਇਕੱਠੇ ਹੁੰਦੇ ਹਨ। ਸਾਲ 2014 ਵਿੱਚ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਦੁਬਈ ਵੱਲੋਂ ਜ਼ਾਫਰ ਸੁਪਾਰੀ ਨੂੰ 5 ਸਾਲਾਂ ਵਾਸਤੇ ਬੈਨ ਕਰ ਦਿੱਤਾ ਗਿਆ ਸੀ। ਇਸ ਦਾ ਕਾਰਨ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜਦੋਂ ਸਾਲ 2014 ਦੇ ਵਿੱਚ ਜ਼ਾਫਰ ਸੁਪਾਰੀ ਦੁਬਈ ਗਿਆ ਤਾਂ ਉੱਥੇ ਉਸ ਨੂੰ ਮਿਲਣ ਵਾਲੇ ਲੋਕਾਂ ਦੀਆਂ ਲੰਮੀਆਂ ਲਾਈਨਾਂ ਲੱਗ ਗਈਆਂ ਸਨ। ਇੰਨੇ ਜ਼ਿਆਦਾ ਲੋਕ ਅਤੇ ਸੁਰੱਖਿਆ ਕਾਰਨਾਂ ਕਰਕੇ ਦੁਬਈ ਸਰਕਾਰ ਵੱਲੋਂ ਉਸ ਨੂੰ ਬੈਨ ਕਰ ਦਿੱਤਾ ਗਿਆ। ਜ਼ਾਫਰ ਸੁਪਾਰੀ ਦੀ 5 ਸਾਲਾਂ ਤੱਕ ਦੁਬਈ ਵਿੱਚ ਦਾਖਲ ਹੋਣ ਤੇ ਰੋਕ ਲਗਾ ਦਿੱਤੀ ਗਈ। ਜ਼ਾਫਰ ਸੁਪਾਰੀ ਦਾ ਨਾਮ ਚੜ੍ਹਦੇ ਪੰਜਾਬ ਦੇ ਗੀਤਾਂ ਵਿੱਚ ਹੀ ਨਹੀਂ ਬੋਲਦਾ, ਬਲਕਿ ਪਾਕਿਸਤਾਨ ਵਿੱਚ ਵੀ ਸਿੰਗਰ ਉਸ ਦਾ ਜ਼ਿਕਰ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਨ। ਜੇ ਪਾਕਿਸਤਾਨ ਦੇ ਸਰਕਾਰੀ ਤੰਤਰ ਬਾਰੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਉੱਥੇ ਪਿਛਲੇ ਸਮੇਂ ਦੌਰਾਨ ਮਾਹੌਲ ਰਿਹਾ, ਉਸ ਹਿਸਾਬ ਨਾਲ ਇਹ ਗੱਲ ਪੂਰੀ ਪੱਕੀ ਹੋ ਜਾਂਦੀ ਹੈ ਕਿ ਪਾਕਿਸਤਾਨ ਵਿੱਚ ਅਮੀਰ ਪੈਸੇ ਵਾਲੇ, ਖਾਸ ਕਰਕੇ ਅਪਰਾਧਿਕ ਪ੍ਰਵਿਰਤੀ ਦੇ ਲੋਕਾਂ ਦਾ ਸਰਕਾਰੀ ਤੰਤਰ ਵਿੱਚ ਕਿੰਨਾ ਬੋਲਬਾਲਾ ਹੈ।
ਜ਼ਾਫਰ ਸੁਪਾਰੀ ਨੂੰ ਕਿਹਾ ਤਾਂ ਪਾਕਿਸਤਾਨ ਦਾ ਡੌਨ ਜਾਂਦਾ, ਪਰ ਅਸਲੀਅਤ ਵਿੱਚ ਜਾਫਰ ਉੱਤੇ ਪਾਕਿਸਤਾਨ ਵਿੱਚ ਇੱਕ ਵੀ ਕੇਸ ਦਰਜ ਨਹੀਂ ਹੈ। ਇੱਕ ਵਾਰ ਹੋਇਆ ਕੀ ਸੀ ਕਿ ਜਾਫਰ ਦਾ ਕੋਈ ਦੋਸਤ ਕਿਸੇ ਜੁਰਮ ਕਾਰਨ ਹਵਾਲਾਤ ਵਿੱਚ ਬੰਦ ਸੀ, ਜਿਸ ਨੂੰ ਛੁਡਵਾਉਣ ਵਾਸਤੇ ਜਾਫਰ ਥਾਣੇ ਗਿਆ, ਜਿੱਥੇ ਉਸ ਦੀ ਪੁਲਿਸ ਅਧਿਕਾਰੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਤੇ ਪੁਲਿਸ ਵੱਲੋਂ ਜਾਫਰ ਨੂੰ ਵੀ ਇੱਕ ਰਾਤ ਲਈ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈਆਂ ਸਨ। ਜਾਫਰ ਆਪਣੀਆਂ ਬਹੁਤ ਸਾਰੀਆਂ ਇੰਟਰਵਿਊ ਵਿੱਚ ਇਹ ਕਹਿੰਦਾ ਨਜ਼ਰ ਆਉਂਦਾ ਹੈ ਕਿ ਮੇਰਾ ਜੁਰਮ ਨਾਲ ਕੋਈ ਨਾਤਾ ਨਹੀਂ, ਜੇਕਰ ਮੈਂ ਬਦਮਾਸ਼ ਹੁੰਦਾ ਤਾਂ ਹਰ ਰੋਜ਼ ਮੈਨੂੰ ਹਜ਼ਾਰਾਂ ਲੋਕ ਮਿਲਣ ਵਾਸਤੇ ਹੀ ਕਿਉਂ ਆਉਂਦੇ। ਜੇਕਰ ਗੱਲ ਕਰੀਏ ਕਿ ਜਾਫਰ ਨੇ ਆਪਣੇ ਘਰ ਵਿੱਚ ਸ਼ੇਰ ਪਾਲੇ ਹੋਏ ਹਨ, ਤਾਂ ਇਸ ਗੱਲ ਦੀ ਅਸਲ ਸੱਚਾਈ ਇਹ ਹੈ ਕਿ ਉਸਨੇ ਆਪਣੇ ਘਰ ਵਿੱਚ ਇੱਕ ਚਿੜੀਆ ਘਰ ਬਣਾਇਆ ਹੋਇਆ, ਜਿਸ ਵਿੱਚ ਕਈ ਤਰ੍ਹਾਂ ਦੇ ਜਾਨਵਰ ਰੱਖੇ ਹੋਏ, ਜਿਨ੍ਹਾਂ ਵਿੱਚ ਸ਼ੇਰ ਵੀ ਸ਼ਾਮਲ ਹਨ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਆਏ ਦਿਨ ਹੀ ਉਹ ਪਾਉਂਦਾ ਰਹਿੰਦਾ। ਖਾਨਦਾਨੀ ਅਮੀਰ ਹੋਣ ਕਰਕੇ ਹੁਣ ਜਾਫਰ ਸੁਪਾਰੀ ਦੇ ਬਹੁਤ ਸਾਰੇ ਪੈਟਰੋਲ ਪੰਪ, ਜ਼ਮੀਨ ਜਾਇਦਾਦ ਹੈ, ਜਿੱਥੋਂ ਉਸ ਨੂੰ ਕਮਾਈ ਹੁੰਦੀ ਹੈ। ਸੋ ਦੋਸਤੋ, ਇਹ ਸੀ ਸਾਰੀ ਅਸਲੀਅਤ ਪੰਜਾਬੀ ਗੀਤਾਂ ਦੇ ਪਾਕਿਸਤਾਨੀ ਡੌਨ ਜਾਫਰ ਸੁਪਾਰੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।